ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਭਿੰਡੀਆਂ ਦੀ ਸਬਜ਼ੀ, ਇੱਕ ਤੋਰੀਆਂ ਦੀ ਸਬਜ਼ੀ। ਭਿੰਡੀਆਂ ਆਪਾਂ ਸ਼ਹਿਰੋਂ ਲੈ ਕੇ ਆਏ ਸੀ, ਤੋਰੀਆਂ ਘਰੋਂ ਹੀ ਤੋੜੀਆਂ ਸੀਗੀਆਂ। ਹੁਣ ਤੋਰੀਆਂ ਲੱਗਣੋਂ ਹਟ ਗਈਆਂ ਜੀ। ਕੱਲ੍ਹ ਨੂੰ ਆਪਾਂ ਬੇਲ ਵੀ ਪੱਟ ਦੇਵਾਂਗੇ, ਜਿਹੜੀਆਂ ਲੱਗੀਆਂ ਹੋਈਆਂ ਸੀ ਉਹ ਅੱਜ ਆਪਾਂ ਤੋੜ ਲਈਆਂ ਨੇ। ਬਸ ਉਹੀ ਸਿੰਪਲ ਜਿਹਾ ਆਪਣਾ ਤੜਕਾ ਡੇਲੀ ਵਾਲਾ। ਪਿਆਜ਼ ਪਾ ਲਏ ਸੀ, ਹਰੀਆਂ ਮਿਰਚਾਂ ਪਾ ਲਈਆਂ ਸੀ ਤੇ ਟਮਾਟਰ ਪਾ ਲਾਂਗੇ। ਤੋਰੀਆਂ ਦੀ ਸਬਜ਼ੀ ਆਪਾਂ ਬਣਾ ਰਹੇ ਹਾਂ ਜੀ ਦੇਸੀ ਘਿਓ 'ਚ ਤੇ ਭਿੰਡੀਆਂ ਬਣਾ ਰਹੇ ਹਾਂ ਜੀ ਸਰ੍ਹੋਂ ਦੇ ਤੇਲ 'ਚ। ਇਹ ਸਰ੍ਹੋਂ ਦੇ ਤੇਲ 'ਚ ਵਧੀਆ ਬਣਦੀਆਂ ਨੇ ਜੀ। ਤੇਲ ਪੂਰਾ ਗਰਮ ਕਰ ਲਿਆ ਸੀ ਆਪਾਂ, ਧੂੰਆਂ ਕੱਢ ਲਿਆ ਸੀ ਉਹਦਾ। ਫਿਰ ਗੈਸ ਘੱਟ ਕਰਕੇ ਭਿੰਡੀਆਂ ਪਾ ਦਿੱਤੀਆਂ ਨੇ ਵਿੱਚ। ਇੱਕ ਮਿੰਟ ਬਾਅਦ ਫਿਰ ਆਪਾਂ ਗੈਸ ਤੇਜ਼ ਕਰ ਲਾਂਗੇ। ਇਹ ਟਮਾਟਰ ਕੱਟ ਕੇ ਆਪਾਂ ਇੱਕ ਤੋਰੀਆਂ 'ਚ ਪਾ ਦਾਂਗੇ ਪਹਿਲਾਂ ਤੇ ਭਿੰਡੀਆਂ 'ਚ ਵੀ ਇੱਕ ਪਾਵਾਂਗੇ ਜੀ। ਪਿਆਜ਼ ਤੇ ਹਰੀਆਂ ਮਿਰਚਾਂ ਭੁੱਜ ਰਹੀਆਂ ਨੇ ਆਪਣੀਆਂ। ਚੰਗੀ ਤਰ੍ਹਾਂ ਭਿੰਡੀਆਂ ਧੋ ਕੇ ਆਪਾਂ ਧੁੱਪੇ ਧਰ ਕੇ ਸੁਕਾ ਲਈਆਂ ਸੀਗੀਆਂ ਜੀ, ਥੋੜ੍ਹਾ ਜਿਹਾ ਚਿਰ ਪਾਣੀ ਉਹਨਾਂ ਦਾ ਸੁਕਾ ਲਿਆ ਸੀ। ਤੋਰੀਆਂ ਵੀ ਕੱਟ ਕੇ ਧੋ ਲਈਆਂ ਚੰਗੀ ਤਰ੍ਹਾਂ ਆਪਾਂ। ਇਹ ਟਮਾਟਰ ਪਾ ਦਿੱਤਾ ਆਪਾਂ ਤੋਰੀਆਂ ਵਾਲੀ ਸਬਜ਼ੀ 'ਚ, ਤੜਕੇ 'ਚ, ਤੇ ਨਾਲ ਨਾਲ ਆਪਾਂ ਭਿੰਡੀਆਂ ਨੂੰ ਵੀ ਹਿਲਾਉਂਦੇ ਰਹਾਂਗੇ। ਇਹ ਪਿਆਜ਼ ਕੱਟ ਰਹੇ ਹਾਂ ਜੀ, ਇਹ ਪਿਆਜ਼ ਕੱਟ ਰਹੇ ਹਾਂ ਜੀ ਆਪਾਂ ਭਿੰਡੀਆਂ 'ਚ ਪਾਉਣ ਲਈ। ਪਹਿਲਾਂ ਭਿੰਡੀਆਂ ਪਾ ਦਿੰਦੇ ਹੁੰਦੇ ਹਾਂ ਤੇਲ 'ਚ, ਪਿਆਜ਼ ਮੈਂ ਬਾਅਦ 'ਚ ਪਾਉਂਦੀ ਹੁੰਦੀ ਹਾਂ। ਇੱਕ ਚਮਚਾ ਪਾ ਦਾਂਗੇ ਜੀ ਆਪਾਂ ਸਿਰਕੇ ਦਾ। ਸਿਰਕਾ ਜਾਂ ਨਿੰਬੂ ਕੁਛ ਵੀ ਪਾ ਸਕਦੇ ਆ ਇੱਥੇ। ਨਾਲੇ ਤਾਂ ਇਹਦੇ ਨਾਲ ਟੇਸਟ ਵਧੀਆ ਹੋ ਜਾਂਦਾ ਅਤੇ ਨਾਲੇ ਜਿਹੜੀਆਂ ਭਿੰਡੀਆਂ ਲਾਲਾਂ ਜਿਹੀਆਂ ਸੜਦੀਆਂ ਨੇ, ਲੇਸ ਜੀ, ਉਹ ਖਤਮ ਹੋ ਜਾਂਦੀ ਹੈ ਜੀ ਇਹਦੇ ਨਾਲ। ਨਿੰਬੂ ਨਹੀਂ ਸੀਗਾ ਤਾਂ ਕਰਕੇ ਆਪਾਂ ਸਿਰਕਾ ਪਾ ਦਿੱਤਾ। ਜਦੋਂ ਲੇਸ ਜੀ ਖਤਮ ਹੋ ਗਈ ਇਹਨਾਂ ਦੀ ਸਾਰੀ, ਫੇਰ ਪਿਆਜ਼ ਪਾਵਾਂਗੇ ਆਪਾਂ। ਪਿਆਜ਼ ਕੱਟ ਲਏ ਨੇ ਆਪਾਂ, ਇੱਕ ਦੋ ਵੱਧ ਸੀਗੇ ਉਹ ਰੱਖ ਲਏ ਨੇ।
ਉਧਰ ਤੜਕਾ ਵੀ ਆਪਣਾ ਤੋਰੀਆਂ ਵਾਲਾ ਤਿਆਰ ਹੋਣ ਵਾਲਾ ਜੀ। ਇਹ ਲੂਣ ਮਿਰਚ ਪਾ ਦਾਂਗੇ ਆਪਾਂ, ਲੂਣ ਮਿਰਚ ਹਲਦੀ ਤੇ ਥੋੜ੍ਹੀ ਜਿਹੀ ਪਾਤੀ ਸੀਗੀ ਜੀ ਦੇਗੀ ਮਿਰਚ ਕਲਰ ਲਈ। ਲਾਲ ਮਿਰਚ ਵੀ ਥੋੜ੍ਹੀ ਜਿਹੀ ਪਾਈ ਸੀ, ਪਹਿਲਾਂ ਹਰੀਆਂ ਪਾਤੀਆਂ ਸੀ ਆਪਾਂ। ਇਹ ਪਾਣੀ ਪਾ ਕੇ ਮਸਾਲੇ ਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਵੀਡੀਓ ਦੇਖਦੇ ਨੇ ਆਪਣੀ, ਆਪਾਂ ਨੂੰ ਸਪੋਰਟ ਕਰਦੇ ਨੇ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਭੈਣ ਭਰਾ ਨਵੇਂ ਆਏ ਨੇ ਚੈਨਲ 'ਤੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਜ਼ਰੂਰਤ ਹੈ। ਆਪਣਾ ਸਾਥ ਬਣਾਈ ਰੱਖਿਓ, ਇਸੇ ਤਰ੍ਹਾਂ ਪਿਆਰ ਬਣਾਈ ਰੱਖਿਓ। ਇਹ ਭਿੰਡੀਆਂ ਵੀ ਹੋਣ ਵਾਲੀਆਂ ਨੇ ਜੀ ਆਪਣੀਆਂ। ਇਹ ਦੇਖੋ, ਦਿਖਾ ਰਹੀ ਸੀ, ਕੱਲੀਆਂ ਕੱਲੀਆਂ ਹੋ ਗਈਆਂ, ਲੇਸ ਇਹਨਾਂ ਦੀ ਬਿਲਕੁਲ ਖਤਮ ਹੋ ਗਈ। ਹੁਣ ਆਪਾਂ ਇਹ ਪਾ ਦਾਂਗੇ ਪਿਆਜ਼। ਟਮਾਟਰ ਇੱਕ ਅੱਧਾ ਮਿੰਟ ਠਹਿਰ ਕੇ ਪਾਵਾਂਗੇ, ਥੋੜ੍ਹਾ ਜਿਹਾ ਸੇਕ ਲੱਗ ਜੇ ਪਿਆਜ਼ਾਂ ਨੂੰ, ਫਿਰ ਟਮਾਟਰ ਪਾ ਦਾਂਗੇ। ਉੱਧਰ ਆਪਣਾ ਤੜਕਾ ਤਿਆਰ ਹੋ ਗਿਆ ਜੀ। ਤੋਰੀਆਂ ਪਾ ਦਿੱਤੀਆਂ ਨੇ ਉਹਦੇ ਵਿੱਚ ਤੇ ਇੱਕ ਵੱਡਾ ਆਲੂ ਸੀਗਾ ਜੀ ਵੱਡੇ ਸਾਈਜ਼ ਦਾ, ਇੱਕ ਆਪਾਂ ਉਹ ਕੱਟ ਲਿਆ ਸੀ, ਉਹ ਵੀ ਵਿੱਚ ਪਾ ਦਿੱਤਾ। ਅੱਜ ਦੁੱਧ ਵਾਲੀਆਂ ਨਹੀਂ ਬਣਾਈਆਂ ਜੀ, ਸਿੰਪਲ ਹੀ ਬਣਾਈਆਂ ਨੇ। ਦੁੱਧ ਵਾਲੀਆਂ ਤਾਂ ਆਪਾਂ ਵੈਸੇ ਵੀ ਘੱਟ ਹੀ ਬਣਾਉਂਦੇ ਹੁੰਦੇ ਹਾਂ ਜੀ, ਸਾਰੀ ਗਰਮੀ 'ਚ ਇੱਕ ਦੋ ਵਾਰੀ ਹੀ ਬਣਾਉਂਦੇ ਹੁੰਦੇ ਹਾਂ, ਇਸ ਤਰੀਕੇ ਨਾਲ ਹੀ ਬਣਾਉਂਦੇ ਹੁੰਦੇ ਆਪਾਂ। ਇਹ ਹੁਣ ਪਾ ਦਾਂਗੇ ਜੀ ਇਹਦੇ ਵਿੱਚ ਟਮਾਟਰ ਆਪਾਂ, ਥੋੜ੍ਹਾ ਚਿਰ ਭੁੰਨ ਲਾਂਗੇ ਇਹਨਾਂ ਨੂੰ। ਗੈਸ ਆਪਣਾ ਤੇਜ਼ ਹੀ ਸੀਗਾ ਜੀ, ਭਿੰਡੀਆਂ ਤੇਜ਼ ਗੈਸ 'ਤੇ ਬਣਾਈਆਂ ਨੇ ਆਪਾਂ। ਪਹਿਲਾਂ ਤੇਲ ਗਰਮ ਕਰਕੇ ਥੋੜ੍ਹਾ ਜਿਹਾ ਚਿਰ ਘੱਟ 'ਤੇ ਕਰਿਆ ਸੀ। ਜੇ ਘੱਟ ਗੈਸ ਦੇ ਉੱਤੇ ਬਣਾਉਂਦੇ ਹਾਂ ਜੀ ਆਪਾਂ, ਫਿਰ ਇਹ ਢਿੱਲੀਆਂ ਜਿਹੀਆਂ ਬਣ ਜਾਂਦੀਆਂ ਨੇ, ਖੜਵੀਆਂ ਜਿਹੀਆਂ ਨਹੀਂ ਬਣਦੀਆਂ। ਲੂਣ ਮਿਰਚ ਪਾ ਦਾਂਗੇ ਜੀ ਹੁਣ ਇਹਦੇ ਵਿੱਚ। ਇਹ ਲੂਣ ਪਾ ਦਿੱਤਾ, ਲਾਲ ਮਿਰਚ ਪਾਊਡਰ, ਹਲਦੀ ਤੇ ਇੱਕ ਪਾਵਾਂਗੇ ਜੀ ਆਪਾਂ ਗਰਮ ਮਸਾਲਾ ਇਹਦੇ ਵਿੱਚ। ਗਰਮੀ ਵਿੱਚ ਜ਼ਿਆਦਾ ਮਸਾਲੇ ਆਪਾਂ ਨਹੀਂ ਪਾਉਂਦੇ, ਸਿਆਲਾਂ ਵਿੱਚ ਤਾਂ ਹਜੇ ਪੈ ਜਾਂਦੇ ਨੇ ਜੀ ਦਾਲ ਸਬਜ਼ੀਆਂ 'ਚ।
ਇਹ ਦੇਖੋ ਜੀ ਨੇੜੇ ਤੋਂ ਕਿੰਨੀ ਵਧੀਆ ਬਣੀ ਆ, ਬਿਲਕੁਲ ਕੱਲੀਆਂ ਕੱਲੀਆਂ ਪਈਆਂ ਨੇ ਭਿੰਡੀਆਂ, ਕੋਈ ਲੇਸ ਨਹੀਂ ਹੈਗੀ ਇਹਨਾਂ 'ਚ। ਲੂਣ ਮਿਰਚ ਪਾਉਣ ਤੋਂ ਬਾਅਦ ਸੇਕ ਆਪਾਂ ਥੋੜ੍ਹਾ ਜਿਹਾ ਘੱਟ ਕਰ ਦਿੱਤਾ ਸੀ ਤੇ 2 ਕੁ ਮਿੰਟ ਇਹਨਾਂ ਨੂੰ ਸੇਕ ਲਵਾ ਲਾਂਗੇ ਤਾਂ ਕਿ ਮਸਾਲੇ ਆਪਣੇ ਚੰਗੀ ਤਰ੍ਹਾਂ ਪੱਕ ਜਾਣ। ਉਧਰ ਤੋਰੀਆਂ ਵੀ ਆਪਣੀਆਂ ਰਿੱਝਣ ਲੱਗ ਗਈ ਸੀਗੀ ਜੀ, ਤੋਰੀਆਂ ਦੀ ਸਬਜ਼ੀ ਉਬਾਲੀ ਆ ਗਈ ਸੀ ਉਹਨੂੰ ਇੱਕ। ਫਿਰ ਆਪਾਂ ਘੱਟ ਤੇ ਕਰ ਦਾਂਗੇ ਜੀ ਤੋਰੀਆਂ ਵਾਲਾ ਗੈਸ ਵੀ, ਹੌਲੀ ਹੌਲੀ ਬਣ ਜੂਗੀ ਸਬਜ਼ੀ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਹ ਗੈਸ ਆਪਾਂ ਬੰਦ ਕਰ ਦਿੱਤਾ ਤੇ ਜਾਲੀ ਨਾਲ ਢੱਕ ਦਾਂਗੇ ਥੋੜ੍ਹਾ ਚਿਰ, ਪਾਣੀ ਨਹੀਂ ਹੋਊਗਾ। ਜੇ ਢੱਕਣ ਨਾਲ ਢੱਕ ਦਿੰਦੇ ਫਿਰ ਪਾਣੀ ਜਿਹਾ ਹੋ ਜਾਂਦਾ। ਇੱਧਰ ਤੋਰੀਆਂ ਦੀ ਸਬਜ਼ੀ ਆਪਣੀ ਤਿਆਰ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ ਤੇ ਸੋਹਣਾ ਜਿਹਾ ਕਮੈਂਟ ਕਰਿਓ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ।